ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਗਾਰਡ ਦੀ ਡਿਊਟੀ ਤੇ ਤੈਨਾਤ ਸੀਨੀਅਰ ਕਾਂਸਟੇਬਲ ਚਿੱਟੇ ਅਤੇ ਜਰਦੇ ਦੀਆਂ ਪੁੜੀਆਂ ਸਮੇਤ ਕੇਂਦਰੀ ਜੇਲ੍ਹ ਦੀ ਫੋਰਸ ਨੇ ਕੀਤਾ ਗ੍ਰਿਫਤਾਰ ਅਤੇ ਉਸ ਤੋਂ ਬਾਅਦ ਕੀਤਾ ਥਾਣਾ ਕੈਂਟ ਦੇ ਹਵਾਲੇ। ਐਸਐਚਓ ਥਾਣਾ ਕੈਂਟ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੇਂਦਰੀ ਜੇਲ੍ਹ ਦੇ ਅੰਦਰ ਤੈਨਾਤ ਇੱਕ ਗਾਰਡ ਦੀ ਡਿਊਟੀ ਤੇ ਸੀਨੀਅਰ ਕਾਂਸਟੇਬਲ ਜੋ ਇੱਥੇ ਡਿਊਟੀ ਕਰ ਰਿਹਾ ਸੀ ਅਤੇ ਇਸ ਦੀ ਜਦ ਇੱਥੇ ਡਿਊਟੀ ਦੇ ਅੰਦਰ ਇਹਦੀ ਤਲਾਸ਼ੀ ਲਈ ਗਈ ਤਾਂ ਇਹਦੀ ਪੱਗ ਦੇ ਵਿੱਚੋਂ ਪੰਜ ਪੁੜੀਆਂ ਨੇ ਜਿਹੜੀਆਂ ਉਹ ਚਿੱਟੇ ਦੀਆਂ ਮਿਲੀਆਂ, ਜਿਸ ਦੇ ਵਿੱਚ 3-3 ਗ੍ਰਾਮ ਚਿੱਟਾ ਬੰਨ੍ਹਿਆ ਹੋਇਆ ਸੀ। ਤਾਂ ਇਹਨਾਂ ਵੱਲੋਂ ਇਸ ਨੂੰ 15 ਗ੍ਰਾਮ ਚਿੱਟੇ ਸਮੇਤ ਅਤੇ ਇਸ ਦੇ ਕੋਲੋਂ ਨਾਲ ਚਾਰ ਜਰਦੇ ਦੀਆਂ ਪੁੜੀਆਂ ਵੀ ਪੰਜ ਮਿਲੀਆਂ ਨੇ, ਜੋ ਇਸ ਤੇ ਕਾਰਵਾਈ ਕਰਦੇ ਹੋਏ ਥਾਣਾ ਕੈਂਟ ਵਿਖੇ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ ਹੈ ਅਤੇ ਐਸਐਚਓ ਨੇ ਕਿਹਾ ਕਿ ਹੁਣ ਇਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਇਸ ਤੋਂ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਚਿੱਟਾ ਇਸ ਨੇ ਕਿਸ ਨੂੰ ਸਪਲਾਈ ਕਰਨਾ ਸੀ ਅਤੇ ਇਹ ਕਿੱਥੋਂ ਇਹ ਚਿੱਟਾ ਲੈ ਕੇ ਆਇਆ ਸੀਗਾ। ਲੇਕਿਨ ਇੱਕ ਵਾਰੀ ਇਸ ਤੇ ਥਾਣਾ ਕੈਂਟ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ ਤੇ ਇਹ ਇੱਕ ਸੀਨੀਅਰ ਕਾਂਸਟੇਬਲ ਹੈ ਜੋ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਅੰਦਰ ਤੈਨਾਤ ਸੀ ਅਤੇ ਉੱਥੇ ਇਹ ਅੰਦਰ ਚਿੱਟੇ ਦਾ ਕਾਰੋਬਾਰ ਵੀ ਨਾਲ ਨਾਲ ਕਰ ਰਿਹਾ ਸੀ, ਜਿਸ ਨੂੰ ਲੈ ਕੇ ਜੇਲ੍ਹ ਦੇ ਅਧਿਕਾਰੀਆਂ ਵੱਲੋਂ ਜਦ ਤਲਾਸ਼ੀ ਦੌਰਾਨ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਇਸ ਨੂੰ ਥਾਣਾ ਕੈਂਟ ਦੇ ਹਵਾਲੇ ਕੀਤਾ ਗਿਆ ਤੇ ਥਾਣਾ ਕੈਂਟ ਵਿਖੇ ਇਸ ਤੇ ਮਾਮਲਾ ਦਰਜ ਕਰਕੇ ਇਸ ਨੂੰ ਹੁਣ ਬੰਦ ਹਵਾਲਾਤ ਕੀਤਾ ਗਿਆ। ਹੁਣ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਪੁਲਿਸ ਮੁਲਾਜ਼ਮ ਨਸ਼ੇ ਸਮੇਤ ਫੜਿਆ ਗਿਆ ਹੈਗਾ, ਕੀ ਕਾਰਵਾਈ ਕੀਤੀ ਗਈ ਹੈ, ਕਿਸ ਪੋਸਟ ਤੇ ਉੱਥੇ ਤੈਨਾਤ ਸੀ?
ਕੱਲ ਸਾਨੂੰ ਸਹਾਇਕ ਸੁਪਰਡੈਂਟ ਜੇਲ੍ਹ ਸ਼੍ਰੀ ਮਨਦੀਪ ਸਿੰਘ ਦਾ ਇੱਕ ਪੱਤਰ ਮੌਸੂਲ ਹੋਇਆ ਸੀ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਇੱਕ ਸੀਨੀਅਰ ਕਾਂਸਟੇਬਲ ਤਸਵੀਰ ਸਿੰਘ ਨਾਮ ਦਾ ਜਿਹੜਾ ਪੀਏਪੀ ਦਾ ਮੁਲਾਜ਼ਮ ਸੀਗਾ, ਇੱਥੇ ਬਤੌਰ ਗਾਰਡ ਦਾ ਕੰਮ ਕਰਦਾ ਸੀਗਾ ਤੇ ਜਦੋਂ ਉਹਨਾਂ ਦੇ ਅਧਿਕਾਰੀਆਂ ਵੱਲੋਂ, ਜੇਲ੍ਹ ਦੇ ਅਧਿਕਾਰੀਆਂ ਵੱਲੋਂ ਹੀ ਉਸ ਦੀ ਜਿਹੜੀ ਤਲਾਸ਼ੀ ਕੀਤੀ ਗਈ ਤਾਂ ਜਿਹੜੀ ਉਸ ਦੀ ਪਹਿਨੀ ਹੋਈ ਪਗੜੀ ਸੀਗੀ ਤਾਂ ਉਸ ਦੇ ਵਿੱਚੋਂ ਜਿਹੜੀਆਂ ਪੰਜ ਚਿੱਟੇ ਦੀਆਂ ਪੁੜੀਆਂ ਬਰਾਮਦ ਹੋਈਆਂ, ਜਿਨ੍ਹਾਂ ਦਾ ਵਜ਼ਨ ਕੀਤਾ ਗਿਆ। ਵਜ਼ਨ ਕਰਨ ਤੇ ਟੋਟਲ ਜਿਹੜੀ 15 ਗ੍ਰਾਮ ਜਿਹੜੀ ਹੈਰੋਇਨ ਆ ਉਸ ਤੋਂ ਬਰਾਮਦ ਹੋਈ ਹੈ। ਪੱਤਰ ਮਿਲਣ ਤੇ ਅਸੀਂ ਜਿਹੜਾ ਤੁਰੰਤ ਹੀ ਜਿਹੜੀ ਐਫਆਈਆਰ ਆ ਜਿਹੜੀ ਥਾਣਾ ਕੈਂਟ ਦੇ ਵਿੱਚ ਦਰਜ ਕਰਤੀ ਹੈ ਤੇ ਮੁਜਰਮ ਨੂੰ ਜਿਹੜਾ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਸੀਗਾ ਤੇ ਜਿਹਦੀ ਇੰਟਰੋਗੇਸ਼ਨ ਚੱਲ ਰਹੀ ਆ। ਅੱਜ ਉਹਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਤੇ ਪੇਸ਼ ਕਰਕੇ ਉਹਦਾ ਰਿਮਾਂਡ ਲੈ ਕੇ ਤੇ ਇਸ ਨਸ਼ੇ ਨੂੰ ਕਿਹਨੇ ਸਪਲਾਈ ਕੀਤਾ ਸੀ ਤੇ ਕਿਹਨੂੰ ਉਹਨੇ ਗਾਂਹ ਫਰਦਰ ਸਪਲਾਈ ਕਰਨਾ ਸੀ, ਇਸ ਬਾਰੇ ਜਿਹੜੀ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਊਗੀ।
ਸਰ, ਉਹ ਆਪ ਨਸ਼ਾ ਕਰਦਾ ਸੀ ਜਾਂ ਵੇਚਣ ਵਾਸਤੇ ਲੈ ਕੇ ਆਇਆ ਸੀ? ਕੁਛ ਲੱਗਿਆ ਹਜੇ ਪਹਿਲੀ ਮੁੱਢਲੀ ਜਾਂਚ ਕੋਈ ਤੁਹਾਨੂੰ?
ਦੇਖੋ, ਨਸ਼ਾ ਕਰਨ ਬਾਰੇ ਤਾਂ ਉਹਦੇ ਡੋਪ ਟੈਸਟ ਤੋਂ ਹੀ ਜਾਣਕਾਰੀ ਜਿਹੜੀ ਤੁਹਾਨੂੰ ਮੈਂ ਸਾਂਝੀ ਕਰ ਪਾਊਂਗਾ। ਅੱਜ ਉਸ ਦਾ ਜਿਹੜਾ ਡੋਪ ਟੈਸਟ ਅਸੀਂ ਕਰਵਾਵਾਂਗੇ, ਜੇਕਰ ਉਹ ਪੋਜ਼ਿਟਿਵ ਆਇਆ ਤਾਂ ਉਹ ਨਸ਼ਾ ਕਰਦਾ ਹੋਣਾ ਹੀ ਪਾਇਆ ਜਾਊਗਾ। ਤੇ ਬਾਕੀ ਜਿਹੜੀ ਰਹਿੰਦੀ ਗੱਲ ਹੈ ਆਪਣੇ ਨਸ਼ਾ ਸਪਲਾਈ ਕਰਨ ਵਾਲੀ ਪਹਿਲਾਂ ਤੋਂ, ਉਸ ਬਾਰੇ ਵੀ ਇਸ ਤਰ੍ਹਾਂ ਅਸੀਂ ਜੇਲ੍ਹ ਦੇ ਵਿੱਚੋਂ ਪਹਿਲਾਂ ਕੋਈ ਜਿਹੜੀਆਂ ਇਹਦੇ ਖਿਲਾਫ ਕੋਈ ਸ਼ਿਕਾਇਤਾਂ ਵਗੈਰਾ ਜਾਂ ਕੋਈ ਆਈਆਂ, ਉਸ ਦਾ ਰਿਕਾਰਡ ਹੈ ਜਿਹੜਾ ਉਹ ਲੈ ਰਹੇ ਹਾਂ।